ਗਿਣਤੀ ਦੀ ਕਿਤਾਬ। ਬਾਈਬਲ ਦੀ ਇਹ ਚੌਥੀ ਪੁਸਤਕ ਮਿਸਰ ਦੀ ਗੁਲਾਮੀ ਤੋਂ ਨਿਕਲ ਆਉਣ ਤੋਂ ਬਾਅਦ ਇਸਰਾਏਲ ਦੀ ਕਹਾਣੀ ਨੂੰ ਅੱਗੇ ਲੈ ਕੇ ਜਾਂਦੀ ਹੈ। ਪਰਮੇਸ਼ਵਰ ਉਹਨਾਂ ਨੂੰ ਸਨਈ ਪਹਾੜ ਤੇ ਲਿਆਇਆ ਸੀ ਅਤੇ ਇੱਥੇ ਉਹ ਉਹਨਾਂ ਦੇ ਨਾਲ ਇੱਕ ਨੇਮ ਵਿੱਚ ਦਾਖਲ ਹੋਇਆ ਸੀ ਅਤੇ ਵਿਦਰੋਹ ਦੇ ਬਾਵਜੂਦ ਪਰਮੇਸ਼ਵਰ ਨੇ ਦਇਆ ਕਰਕੇ ਇਸਰਾਏਲ ਨੂੰ ਨਿਵਾਸ ਸਥਾਨ ਦਿੱਤਾ ਕਿ ਉਹ ਉਸ ਦੀ ਪਵਿੱਤਰ ਹਜ਼ੂਰੀ ਵਿੱਚ ਰਹੇ। ਸਨਈ ਪਹਾੜ ਤੇ ਇਸਰਾਏਲ ਦਾ ਇੱਕ ਸਾਲ ਬੀਤਣ ਤੇ ਗਿਣਤੀ ਦੀ ਕਿਤਾਬ ਸ਼ੁਰੂ ਹੁੰਦੀ ਹੈ। ਉਹ ਉਜਾੜ ਵਿੱਚੋਂ ਦੀ ਹੁੰਦੇ ਹੋਏ ਉਸ ਧਰਤੀ ਵੱਲ ਵਧਦੇ ਹਨ ਜਿਸ ਦਾ ਵਾਅਦਾ ਪਰਮੇਸ਼ਵਰ ਨੇ ਅਬਰਾਹਮ ਨਾਲ ਕੀਤਾ। ਹੁਣ ਗਿਣਤੀ ਦੀ ਕਹਾਣੀ ਉਹਨਾਂ ਦੀ ਯਾਤਰਾ ਦੇ ਵੱਖ-ਵੱਖ ਪੜਾਵਾਂ ਅਨੁਸਾਰ ਤਿਆਰ ਕੀਤੀ ਗਈ ਹੈ। ਪਹਿਲਾ ਭਾਗ ਸਨਈ ਪਹਾੜ ਤੋਂ ਸ਼ੁਰੂ ਹੁੰਦਾ ਹੈ, ਪਰ ਫਿਰ ਉਹ ਨਿਕਲ ਕੇ ਪਰਾਨ ਦੀ ਉਜਾੜ ਵੱਲ ਯਾਤਰਾ ਕਰਦੇ ਹਨ ਅਤੇ ਫਿਰ ਉੱਥੋਂ ਉਹ ਮੋਆਬ ਦੇ ਮੈਦਾਨ ਦੀ ਯਾਤਰਾ ਕਰਦੇ ਹਨ ਜੋ ਵਾਅਦਾ ਕੀਤੀ ਧਰਤੀ ਦੇ ਬਿਲਕੁਲ ਸਾਹਮਣੇ ਹੈ। ਹੁਣ ਪਹਿਲਾ ਭਾਗ ਜਨਗਣਨਾ ਨਾਲ ਸ਼ੁਰੂ ਹੁੰਦਾ ਹੈ, ਜਿੱਥੇ ਲੋਕਾਂ ਦੀ ਗਿਣਤੀ ਕੀਤੀ ਜਾਂਦੀ ਹੈ। ਪੁਸਤਕ ਨੂੰ ਇੱਥੋਂ ਹੀ ਉਸ ਦਾ ਨਾਮ ਮਿਲਦਾ ਹੈ ਅਤੇ ਫਿਰ ਇਸ ਵਿੱਚ ਨਿਯਮ ਸਨ ਕਿ ਇਸਰਾਏਲ ਦੀਆਂ ਗੋਤਾਂ ਨੂੰ ਕਿਸ ਪ੍ਰਕਾਰ ਆਪਣੇ-ਆਪਣੇ ਨਿਵਾਸ ਸਥਾਨ ਆਯੋਜਿਤ ਕਰਨੇ ਹਨ। ਤੰਬੂ ਨੂੰ ਕੇਂਦਰ ਵਿੱਚ ਲਗਾਉਣਾ ਸੀ ਅਤੇ ਫਿਰ ਉਸ ਦੇ ਆਲੇ-ਦੁਆਲੇ ਜਾਜਕ ਅਤੇ ਲੇਵੀ ਅਤੇ ਫਿਰ ਉਹਨਾਂ ਦੇ ਆਲੇ-ਦੁਆਲੇ 12 ਗੋਤਾਂ ਨੂੰ ਆਯੋਜਿਤ ਕੀਤਾ ਗਿਆ ਅਤੇ ਉਹਨਾਂ ਦਾ ਪ੍ਰਮੁੱਖ ਯਹੂਦਾ ਸੀ। ਅਤੇ ਇੱਕ ਵੱਡਾ ਪ੍ਰਤੀਕ ਸੀ ਕਿ ਕਿਸ ਤਰ੍ਹਾਂ ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਪਰਜਾ ਦੇ ਰੂਪ ਵਿੱਚ ਉਹਨਾਂ ਦੀ ਹੋਂਦ ਦਾ ਕੇਂਦਰ ਸੀ। ਇਸ ਤੋਂ ਬਾਅਦ ਨਿਯਮਾਂ ਦੀ ਇੱਕ ਪੂਰੀ ਲੜੀ ਹੈ ਜੋ ਲੇਵੀਆਂ ਦੀ ਪੁਸਤਕ ਤੋਂ ਸ਼ੁੱਧਤਾ ਸੰਬੰਧੀ ਨਿਯਮਾਂ ਤੋਂ ਵਿਕਸਿਤ ਹੋਏ। ਜੇਕਰ ਪਰਮੇਸ਼ਵਰ ਦੀ ਹਜ਼ੂਰੀ ਉਹਨਾਂ ਦੇ ਵਿਚਕਾਰ ਹੋਣ ਜਾ ਰਹੀ ਹੈ ਤਾਂ ਨਿਵਾਸ ਸਥਾਨ ਨੂੰ ਸ਼ੁੱਧ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ, ਇੱਕ ਅਜਿਹਾ ਸਥਾਨ ਜੋ ਪਰਮੇਸ਼ਵਰ ਦੀ ਪਵਿੱਤਰਤਾ ਦਾ ਸਵਾਗਤ ਕਰਦਾ ਹੈ। ਅਧਿਆਇ 10 ਤੋਂ ਪਰਮੇਸ਼ਵਰ ਦੀ ਹਜ਼ੂਰੀ ਦਾ ਬੱਦਲ ਨਿਕਲਦਾ ਹੈ ਅਤੇ ਇਸਰਾਏਲ ਨੂੰ ਸਨਈ ਤੋਂ ਉਜਾੜ ਵੱਲ ਲੈ ਜਾਂਦਾ ਹੈ ਅਤੇ ਫਿਰ ਅਚਾਨਕ ਚੀਜ਼ਾਂ ਬਹੁਤ ਗਲਤ ਹੋ ਜਾਂਦੀਆਂ ਹਨ। ਅਧਿਆਇ 11 ਵਿੱਚ ਲੋਕ ਭੁੱਖ ਪਿਆਸ ਦੀ ਸ਼ਿਕਾਇਤ ਕਰਨ ਲੱਗਦੇ ਹਨ ਅਤੇ ਹੁਣ ਮਿਸਰ ਵਾਪਸ ਜਾਣਾ ਚਾਹੁੰਦੇ ਹਨ। ਫਿਰ ਅਧਿਆਇ 12 ਵਿੱਚ ਮੂਸਾ ਦੇ ਆਪਣੇ ਭਰਾ ਤੇ ਭੈਣ ਸਭ ਲੋਕਾਂ ਦੇ ਸਾਹਮਣੇ ਉਸ ਦਾ ਵਿਰੋਧ ਕਰਦੇ ਅਤੇ ਬੁਰਾ ਭਲਾ ਕਹਿੰਦੇ ਹਨ। ਇਸ ਯਾਤਰਾ ਦੀ ਚੰਗੀ ਸ਼ੁਰੂਆਤ ਨਹੀਂ ਹੋਈ ਸੀ। ਅਗਲੇ ਭਾਗ ਦੀ ਸ਼ੁਰੂਆਤ ਇਸਰਾਏਲੀਆਂ ਦੇ ਪਰਾਨ ਦੀ ਉਜਾੜ ਵਿੱਚ ਪਹੁੰਚਣ ਤੋਂ ਹੁੰਦੀ ਹੈ, ਜੋ ਵਾਅਦਾ ਕੀਤੀ ਧਰਤੀ ਤੋਂ ਅੱਧੇ ਰਸਤੇ ਤੇ ਹੈ, ਅਤੇ ਪਰਮੇਸ਼ਵਰ ਮੂਸਾ ਨੂੰ 12 ਜਾਸੂਸਾਂ ਨੂੰ ਭੇਜਣ ਲਈ ਕਹਿੰਦਾ ਹੈ, ਹਰੇਕ ਗੋਤ ਤੋਂ ਇੱਕ, ਤਾਂ ਕਿ ਉਹ ਵਾਅਦਾ ਕੀਤੀ ਧਰਤੀ ਦਾ ਭੇਤ ਲਿਆ ਸਕਣ। ਜਦੋਂ ਸਾਰੇ ਜਾਸੂਸ ਵਾਪਸ ਆਏ, ਉਹਨਾਂ ਵਿੱਚੋਂ 10 ਨੇ ਕਿਹਾ ਕਿ ਉੱਥੇ ਇਸਰਾਏਲ ਦੇ ਬਚਣ ਦੀ ਕੋਈ ਸੰਭਾਵਨਾ ਨਹੀਂ ਹੈ, ਕਿਉਂਕਿ ਕਨਾਨੀ ਲੋਕ ਉਹਨਾਂ ਨੂੰ ਨਸ਼ਟ ਕਰ ਦੇਣਗੇ। ਪਰ ਉੱਥੇ ਦੋ ਜਾਸੂਸ ਕਾਲਬ ਅਤੇ ਯਹੋਸ਼ੂਆ ਹਨ, ਜੋ ਕਹਿੰਦੇ ਹਨ ਕਿ ਪਰਮੇਸ਼ਵਰ ਉਹਨਾਂ ਨੂੰ ਬਚਾ ਸਕਦਾ ਹੈ। ਪਰ 10 ਜਾਸੂਸਾਂ ਦੀ ਗੱਲ ਲੋਕਾਂ ਨੂੰ ਭੈ ਅਤੇ ਗੁੱਸੇ ਵਿੱਚ ਪਾ ਦਿੰਦੀ ਹੈ ਅਤੇ ਉਹ ਬਗਾਵਤ ਨੂੰ ਤਿਆਰ ਹੋ ਜਾਂਦੇ ਹਨ। ਉਹ ਇੱਕ ਨਵਾਂ ਆਗੂ ਨਿਯੁਕਤ ਕਰਕੇ ਮਿਸਰ ਵਾਪਸ ਜਾ ਰਹੇ ਹਨ। ਇਸ ਲਈ ਜ਼ਾਹਿਰ ਹੈ ਕਿ ਪਰਮੇਸ਼ਵਰ ਗੁੱਸੇ ਵਿੱਚ ਹੈ ਅਤੇ ਮੂਸਾ ਲੋਕਾਂ ਦੀ ਵੱਲੋਂ ਬੇਨਤੀ ਕਰਦਾ ਹੈ। ਉਹ ਪਰਮੇਸ਼ਵਰ ਨੂੰ ਅਬਰਾਹਮ ਨਾਲ ਕੀਤੇ ਵਾਅਦੇ ਦੇ ਪ੍ਰਤੀ ਵਿਸ਼ਵਾਸਯੋਗ ਬਣੇ ਰਹਿਣ ਨੂੰ ਕਹਿੰਦਾ ਹੈ ਅਤੇ ਪਰਮੇਸ਼ਵਰ ਵਿਸ਼ਵਾਸਯੋਗ ਰਹਿੰਦਾ ਹੈ, ਪਰ ਆਪਣੇ ਨਿਆਂ ਦੀ ਕੀਮਤ ਤੇ ਨਹੀਂ। ਉਹ ਇਸਰਾਏਲੀ ਲੋਕਾਂ ਨੂੰ ਜੋ ਉਹ ਚਾਹੁੰਦੇ ਹਨ ਉਹ ਦਿੰਦਾ ਹੈ, ਪਰ ਉਹਨਾਂ ਨੂੰ ਦੇਸ਼ ਵਿੱਚ ਪ੍ਰਵੇਸ਼ ਨਹੀਂ ਕਰਨ ਦਿੰਦਾ।
ਅਤੇ ਪਰਮੇਸ਼ਵਰ ਇਸ ਪੀੜ੍ਹੀ ਨੂੰ 40 ਸਾਲ, ਜਦ ਤੱਕ ਉਹ ਮਰ ਨਹੀਂ ਜਾਂਦੇ, ਉਜਾੜ ਵਿੱਚ ਭਟਕਣ ਦੀ ਸਜ਼ਾ ਦਿੰਦਾ ਹੈ। ਕੇਵਲ ਉਹਨਾਂ ਦੇ ਬੱਚੇ ਹੀ ਵਾਅਦਾ ਕੀਤੇ ਦੇਸ਼ ਵਿੱਚ ਦਾਖਲ ਹੋ ਸਕਣਗੇ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਗੰਭੀਰ ਖਮਿਆਜਾ ਉਹਨਾਂ ਨੂੰ ਸੁਧਾਰੇਗਾ, ਪਰ ਹਾਲਾਤ ਹੋਰ ਵੀ ਬੁਰੇ ਹੋ ਜਾਂਦੇ ਹਨ। ਅਗਲੀ ਕਹਾਣੀ ਵਿੱਚ ਲੇਵੀਆਂ ਦੇ ਇੱਕ ਪੂਰੇ ਸਮੂਹ ਨੇ ਵਿਦਰੋਹ ਸ਼ੁਰੂ ਕਰ ਦਿੱਤਾ। ਉਹਨਾਂ ਨੇ ਮੂਸਾ ਅਤੇ ਹਰੂਨ ਦੀ ਅਗਵਾਈ ਨੂੰ ਚੁਣੌਤੀ ਦਿੰਦੇ ਹੋਏ ਕਿਹਾ, ਬਸ ਹੁਣ ਬਹੁਤ ਹੋ ਗਿਆ। ਇਸ ਲਈ ਪਰਮੇਸ਼ਵਰ ਇਹਨਾਂ ਲੇਵੀਆਂ ਦੇ ਨਾਲ ਬੁਰੀ ਤਰ੍ਹਾਂ ਨਜਿੱਠਦਾ ਹੈ ਅਤੇ ਇਸਰਾਏਲ ਦੇ ਆਗੂਆਂ ਦੇ ਰੂਪ ਵਿੱਚ ਮੂਸਾ ਅਤੇ ਹਰੂਨ ਨਾਲ ਕੀਤੇ ਆਪਣੇ ਵਾਅਦੇ ਨੂੰ ਦੁਬਾਰਾ ਸਥਾਪਿਤ ਕਰਦਾ ਹੈ। ਹੁਣ ਉਹ ਪਰਾਨ ਦੇ ਖੇਤਰ ਨੂੰ ਛੱਡ ਕੇ ਰਸਤੇ ਵਿੱਚ ਅੱਗੇ ਵਧਦੇ ਹਨ ਤੇ ਉਹ ਇੱਕ ਵਾਰ ਫਿਰ ਤੋਂ ਹੇਠਾਂ ਡਿੱਗਦੇ ਹਨ। ਇਸਰਾਈਲੀ ਆਪਣੀ ਪਿਆਸ ਬਾਰੇ ਫਿਰ ਤੋਂ ਸ਼ਿਕਾਇਤ ਕਰਨ ਲੱਗ ਜਾਂਦੇ ਹਨ ਅਤੇ ਸਵਾਲ ਕਰਨ ਲੱਗਦੇ ਹਨ ਕਿ ਮੂਸਾ ਉਹਨਾਂ ਨੂੰ ਮਿਸਰ ਤੋਂ ਬਾਹਰ ਕਿਉਂ ਲੈ ਕੇ ਆਇਆ। ਤਦ ਪਰਮੇਸ਼ਵਰ ਮੂਸਾ ਨੂੰ ਚਟਾਨ ਨਾਲ ਗੱਲ ਕਰਨ ਨੂੰ ਕਹਿੰਦਾ ਹੈ ਜਿਸ ਤੋਂ ਸਭ ਲੋਕਾਂ ਲਈ ਪਾਣੀ ਨਿਕਲ ਆਵੇ, ਪਰ ਮੂਸਾ ਅਸਲ ਵਿੱਚ ਇਸ ਤਰ੍ਹਾਂ ਨਹੀਂ ਕਰਦਾ ਅਤੇ ਉਹ ਆਪਣੀ ਸੀਮਾ ਤੋਂ ਅੱਗੇ ਵੱਧ ਜਾਂਦਾ ਹੈ। ਉਹ ਚਟਾਨ ਤੇ ਦੋ ਵਾਰ ਮਾਰਦਾ ਹੈ ਅਤੇ ਫਿਰ ਕਹਿੰਦਾ ਹੈ, ਵਿਦਰੋਹੀਓ, ਕੀ ਅਸੀਂ ਇਸ ਚਟਾਨ ਤੋਂ ਪਾਣੀ ਕੱਢਣਾ ਹੈ? ਸੋ ਮੂਸਾ ਆਪਣੇ ਆਪ ਨੂੰ ਪਰਮੇਸ਼ਵਰ ਦੀ ਜਗ੍ਹਾ ਰੱਖ ਕੇ ਪਰਮੇਸ਼ਵਰ ਦਾ ਅਪਮਾਨ ਕਰਦਾ ਹੈ, ਜਿਸ ਨੇ ਪਾਣੀ ਬਾਹਰ ਕੱਢਿਆ, ਅਤੇ ਇਸ ਤਰ੍ਹਾਂ ਮੂਸਾ ਵੀ ਜੰਗਲ ਦੀ ਪੀੜ੍ਹੀ ਦੇ ਵਾਂਗ ਆਪਣੇ ਉੱਤੇ ਉਹੀ ਡੰਡ ਲਿਆਉਂਦਾ ਹੈ। ਉਹ ਵੀ ਉਜਾੜ ਵਿੱਚ ਹੀ ਮਰ ਜਾਵੇਗਾ ਅਤੇ ਕਦੇ ਵੀ ਵਾਅਦਾ ਕੀਤੇ ਹੋਏ ਦੇਸ਼ ਵਿੱਚ ਦਾਖਲ ਨਹੀਂ ਹੋਵੇਗਾ। ਇਸ ਤੋਂ ਬਾਅਦ ਇਸਰਾਈਲੀ ਫਿਰ ਤੋਂ ਵਿਦਰੋਹ ਕਰਦੇ ਹਨ ਅਤੇ ਪਰਮੇਸ਼ਵਰ ਉਹਨਾਂ ਉੱਤੇ ਬਹੁਤ ਹੀ ਅਜੀਬ ਡੰਡ ਲਿਆਉਂਦਾ ਹੈ। ਜ਼ਹਿਰੀਲੇ ਸੱਪ ਆ ਕੇ ਲੋਕਾਂ ਨੂੰ ਡੰਗਦੇ ਹਨ ਅਤੇ ਮੂਸਾ ਫਿਰ ਤੋਂ ਲੋਕਾਂ ਦੀ ਵੱਲੋਂ ਪਰਮੇਸ਼ਵਰ ਨਾਲ ਗੱਲ ਕਰਦਾ ਹੈ ਅਤੇ ਪਰਮੇਸ਼ਵਰ ਮੂਸਾ ਨੂੰ ਪਿੱਤਲ ਦਾ ਸੱਪ ਬਣਾਉਣ ਅਤੇ ਉਸ ਨੂੰ ਖੰਭੇ ਤੇ ਉੱਚਾ ਉਠਾਉਣ ਨੂੰ ਕਹਿੰਦਾ ਹੈ ਤਾਂ ਕਿ ਜੋ ਵੀ ਇਸ ਸੱਪ ਨੂੰ ਵੇਖੇ ਉਹ ਜ਼ਹਿਰੀਲੇ ਸੱਪਾਂ ਦੇ ਡੰਗਾਂ ਤੋਂ ਠੀਕ ਹੋ ਜਾਵੇ। ਇਹ ਇੱਕ ਬਹੁਤ ਹੀ ਅਜੀਬ ਚਿੰਨ੍ਹ ਹੈ, ਪਰ ਇਹ ਉਸ ਚੁਣੌਤੀ ਨੂੰ ਦੱਸਦਾ ਹੈ ਕਿ ਪਰਮੇਸ਼ਵਰ ਆਪਣੇ ਨਿਯਮਾਂ ਦੇ ਪ੍ਰਤੀ ਵਿਸ਼ਵਾਸਯੋਗ ਰਿਹਾ। ਇਸਰਾਈਲੀਆਂ ਦੇ ਪਾਪ ਅਤੇ ਬੁਰਾਈ ਉੱਤੇ ਡੰਡ ਲਿਆ ਕੇ ਉਹ ਨਿਆਂ ਕਰਦਾ ਹੈ, ਪਰ ਪਰਮੇਸ਼ਵਰ ਦਾ ਨਿਆਂ ਵੀ ਉਹਨਾਂ ਲੋਕਾਂ ਲਈ ਜੀਵਨ ਦਾ ਸਰੋਤ ਬਣ ਜਾਂਦਾ ਹੈ ਜੋ ਚੰਗਿਆਈ ਦੇ ਪਰਮੇਸ਼ਵਰ ਦੀ ਵੱਲ ਵੇਖਦੇ ਹਨ। ਇੱਥੋਂ ਲੋਕ ਮੋਆਬ ਦੇ ਮੈਦਾਨੀ ਇਲਾਕਿਆਂ ਵਿੱਚ ਜਾਂਦੇ ਹਨ ਅਤੇ ਇਸ ਖੰਡ ਦਾ ਪਹਿਲਾ ਮੁੱਖ ਭਾਗ ਬਿਲਿਆਮ ਨਾਮ ਦੇ ਅਨੋਖੇ ਕਿਰਦਾਰ ਤੇ ਕੇਂਦਰਿਤ ਹੈ। ਮੋਆਬ ਦਾ ਰਾਜਾ ਆਪਣੇ ਖੇਤਰ ਵਿੱਚੋਂ ਲੰਘ ਰਹੇ ਲੋਕਾਂ ਦੇ ਵਿਸ਼ਾਲ ਸਮੂਹ ਨੂੰ ਦੇਖ ਕੇ ਘਬਰਾ ਜਾਂਦਾ ਹੈ। ਤਦ ਉਹ ਇਸਰਾਏਲ ਤੇ ਸਰਾਪ ਲਿਆਉਣ ਦੇ ਲਈ ਪ੍ਰਾਂਤ ਦੇ ਜਾਦੂਗਰ ਬਿਲਾਮ ਨੂੰ ਲਿਆਉਂਦਾ ਹੈ ਅਤੇ ਤਿੰਨ ਵੱਖੋ ਵੱਖਰੇ ਸਮੇਂ ਬਿਲਿਆਮ ਨੂੰ ਪਤਾ ਲੱਗਾ ਕਿ ਉਹ ਉਹਨਾਂ ਨੂੰ ਸ਼ਰਾਪ ਨਹੀਂ ਦੇ ਸਕਦਾ, ਉਹ ਇਸਰਾਏਲ ਦੇ ਉੱਪਰ ਸਿਰਫ ਬਰਕਤ ਦੇ ਸਕਦਾ ਹੈ। ਉਤਪਤ 12 ਵਿੱਚ ਪਰਮੇਸ਼ਵਰ ਅਬਰਾਹਮ ਨਾਲ ਕੀਤਾ ਵਾਅਦਾ ਯਾਦ ਰੱਖੋ। ਸੋ ਬਿਲਿਆਮ ਇਸਰਾਏਲ ਨੂੰ ਸਰਾਪ ਤਾਂ ਨਹੀਂ ਦੇ ਸਕਿਆ, ਬਲਕਿ ਇਸ ਤੋਂ ਇਲਾਵਾ ਪਰਮੇਸ਼ਵਰ ਨੇ ਉਸ ਨੂੰ ਭਵਿੱਖ ਦੇ ਇਸਰਾਈਲੀ ਰਾਜੇ ਬਾਰੇ ਦਰਸ਼ਨ ਦਿੱਤਾ ਜੋ ਸਭ ਜਾਤੀਆਂ ਤੋਂ ਪਰਮੇਸ਼ਵਰ ਦਾ ਨਿਆਂ ਪ੍ਰਗਟ ਕਰੇਗਾ। ਇਹ ਦਰਸ਼ਨ ਉਤਪਤ ਅਧਿਆਇ 49 ਵਿੱਚ ਯਹੂਦਾ ਨਾਲ ਕੀਤੇ ਯਾਕੂਬ ਦੇ ਵਾਅਦੇ ਦੀ ਯਾਦ ਦਿਵਾਉਂਦਾ ਹੈ। ਹੁਣ ਤੱਕ ਪੁਸਤਕ ਦੇ ਪ੍ਰਵਾਹ ਬਾਰੇ ਵਿਚਾਰ ਕਰਨ ਦੇ ਲਈ ਇੱਥੇ ਰੋਕਣਾ ਉਚਿਤ ਹੋਵੇਗਾ। ਉਜਾੜ ਵਿੱਚ ਵਿਦਰੋਹ ਕਹਾਣੀਆਂ ਇੱਕ ਤੋਂ ਇੱਕ ਵੱਧਦੀ ਜਾਂਦੀ ਹੈ ਅਤੇ ਸਥਿਤੀ ਬਦ ਤੋਂ ਬਦਤਰ ਹੋ ਜਾਂਦੀ ਹੈ। ਅਤੇ ਹਾਲਾਂਕਿ ਪਰਮੇਸ਼ਵਰ ਇਸਰਾਏਲ ਤੇ ਦੰਡ ਲਿਆਉਂਦਾ ਹੈ ਅਤੇ ਨਾਲ ਹੀ ਉਹਨਾਂ ਤੇ ਦਇਆ ਕਰਦਾ ਹੈ ਅਤੇ ਰਸਤੇ ਵਿੱਚ ਉਹਨਾਂ ਲਈ ਭੋਜਨ ਅਤੇ ਪਾਣੀ ਪ੍ਰਦਾਨ ਕਰਦਾ ਹੈ। ਅਤੇ ਇਸ ਲਈ ਬਿਲਿਆਮ ਦੀ ਕਹਾਣੀ ਪਰਮੇਸ਼ਵਰ ਦੀ ਦਇਆ ਬਹੁਤ ਉੱਤਮ ਤਰੀਕੇ ਨਾਲ ਦਿਖਾਉਂਦੀ ਹੈ, ਕਿਉਂਕਿ ਜਦੋਂ ਇਸਰਾਏਲ ਆਪਣੇ ਨਿਵਾਸ ਸਥਾਨ ਵਿੱਚ ਬੁੜਬੁੜਾਉਂਦੇ ਅਤੇ ਝਗੜਦੇ ਹਨ, ਪਰ ਪਹਾੜੀਆਂ ਉੱਤੇ ਉਹਨਾਂ ਤੋਂ ਅਣਜਾਣ ਪਰਮੇਸ਼ਵਰ ਉਹਨਾਂ ਦੀ ਰੱਖਿਆ ਕਰ ਰਿਹਾ ਹੈ ਅਤੇ ਇੱਥੋਂ ਤੱਕ ਕਿ ਉਹਨਾਂ ਨੂੰ ਬਰਕਤ ਵੀ ਦੇ ਰਿਹਾ ਹੈ। ਅਤੇ ਇਹ ਉਜਾੜ ਵਿੱਚ ਇਸਰਾਏਲ ਦੇ ਵਿਦਰੋਹ ਅਤੇ ਪਰਮੇਸ਼ਵਰ ਦੀ ਵਫਾਦਾਰੀ ਦੇ ਵਿਚਕਾਰ ਭਿੰਨਤਾ ਹੈ। ਇਹੀ ਕਾਰਨ ਹੈ ਕਿ ਇਹ ਕਹਾਣੀਆਂ ਇਸਰਾਏਲ ਦੀਆਂ ਬਾਅਦ ਵਾਲੀਆਂ ਪੀੜ੍ਹੀਆਂ ਲਈ ਇੰਨੀਆਂ ਮਹੱਤਵਪੂਰਨ ਬਣ ਗਈਆਂ। ਇਸ ਕਾਰਨ ਉਜਾੜ ਦੀਆਂ ਕਹਾਣੀਆਂ ਬਾਈਬਲ ਵਿੱਚ ਬਾਅਦ ਦੇ ਨਬੀਆਂ, ਕਵੀਆਂ, ਇੱਥੋਂ ਤੱਕ ਕਿ ਨਵੇਂ ਨੇਮ ਦੇ ਰਸੂਲਾਂ ਦੁਆਰਾ ਵੀ ਬਾਰ-ਬਾਰ ਦੁਹਰਾਈਆਂ ਗਈਆਂ ਹਨ ਅਤੇ ਇਹ ਕਹਾਣੀਆਂ ਹਮੇਸ਼ਾ ਇੱਕ ਚੇਤਾਵਨੀ ਵਜੋਂ ਕੰਮ ਕਰਦੀਆਂ ਹਨ। ਜਦੋਂ ਕਿ ਪਰਮੇਸ਼ਵਰ ਆਪਣੇ ਨੇਮ ਦੇ ਪ੍ਰਤੀ ਵਿਸ਼ਵਾਸਯੋਗ ਰਹੇਗਾ, ਉਹ ਆਪਣੇ ਲੋਕਾਂ ਨੂੰ ਵਿਦਰੋਹ ਕਰਕੇ ਅਲੱਗ ਹੋਣ ਅਤੇ ਸਿੱਟਿਆਂ ਨੂੰ ਭੁਗਤਣ ਵੀ ਦੇਵੇਗਾ। ਇਸ ਤੋਂ ਬਾਅਦ ਬਾਕੀ ਦੀ ਪੁਸਤਕ ਉਜਾੜ ਵਿੱਚ ਨਵੀਂ ਪੀੜ੍ਹੀ ਦੇ ਬੱਚਿਆਂ ਤੇ ਕੇਂਦਰਿਤ ਹੈ। ਉਹ ਵਾਅਦਾ ਕੀਤੀ ਗਈ ਧਰਤੀ ਦੇ ਵਾਰਿਸ ਬਣਨ ਦੀ ਤਿਆਰੀ ਸ਼ੁਰੂ ਕਰਦੇ ਹਨ। ਉਹ ਨਵੀਂ ਪੀੜ੍ਹੀ ਦੀ ਇੱਕ ਹੋਰ ਜਨਗਣਨਾ ਕਰਦੇ ਹਨ। ਫਿਰ ਉਹ ਅੱਗੇ ਵਧਦੇ ਹਨ ਅਤੇ ਆਪਣੇ ਨੇੜੇ ਦੀਆਂ ਕਈ ਜਾਤੀਆਂ ਨਾਲ ਯੁੱਧ ਕਰਕੇ ਜਿੱਤ ਪਾਉਂਦੇ ਹਨ ਅਤੇ ਫਿਰ ਕੁਝ ਗੋਤਾਂ ਵਾਅਦਾ ਕੀਤੇ ਦੇਸ਼ ਵਿੱਚ ਵਸਣਾ ਵੀ ਆਰੰਭ ਕਰ ਦਿੰਦੀਆਂ ਹਨ। ਇਸ ਲਈ ਪੁਸਤਕ ਵਾਅਦਾ ਕੀਤੇ ਦੇਸ਼ ਵਿੱਚ ਪ੍ਰਵੇਸ਼ ਕਰਨ ਲਈ ਤਿਆਰ ਨਵੀਂ ਪੀੜ੍ਹੀ ਦੇ ਨਾਲ ਸਮਾਪਤ ਹੁੰਦੀ ਹੈ ਅਤੇ ਮੂਸਾ ਆਪਣੀ ਬੁੱਧੀ ਅਤੇ ਚੇਤਾਵਨੀ ਦੇ ਅੰਤਿਮ ਸ਼ਬਦ ਦੇਣ ਵਾਲਾ ਹੈ। ਪਰ ਹੁਣ ਦੇ ਲਈ ਗਿਣਤੀ ਦੀ ਪੁਸਤਕ ਦੇ ਬਾਰੇ ਬਸ ਇੰਨਾ ਹੀ।